ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਜੈ ਗੁਰੂ ਜੀ। ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ ਕਿ ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ ਕਿ ਕਿਹੜੇ ਮਿੰਟ, ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰ ਦੇਣਾ, ਇਹ ਕੋਈ ਵੀ ਨਹੀਂ ਜਾਣਦਾ। ਇਸ ਕਰਕੇ ਸਤਸੰਗ ਨੂੰ ਪੂਰਾ ਸੁਣੋ, ਕਿਉਂਕਿ ਸਤਸੰਗ ਕਰਨ ਵਾਲੇ ਦਾ ਭਲਾ ਹੁੰਦਾ ਹੈ ਤੇ ਸਤਸੰਗ ਸੁਣਨ ਵਾਲੇ ਦਾ ਭਲਾ ਹੁੰਦਾ ਹੈ। ਸੰਗਤ ਜੀ, ਗੁਰੂ ਪਿਤਾ ਸਾਡੇ ਪਰਮ ਪਿਤਾ ਜੀ ਹਨ, ਬਸ ਗੱਲ ਨੂੰ ਮਹਿਸੂਸ ਕਰਨ ਦੀ ਹੈ ਕਿ ਉਹ ਹਮੇਸ਼ਾ ਸਾਡੇ ਅੰਗ ਸੰਗ ਹੀ ਰਹਿੰਦੇ ਹਨ। ਗੁਰੂ ਜੀ ਕਹਿੰਦੇ ਹਨ ਕਿ ਜਲ ਪ੍ਰਸ਼ਾਦ ਨੂੰ ਜ਼ਰੂਰ ਪੀਣਾ ਚਾਹੀਦਾ ਹੈ ਤੇ ਬਲੈਸ ਕੀਤੇ ਹੋਏ ਲੋਟੇ ਨੂੰ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰ ਮਿੱਟੀ ਜਾਂ ਨਿੰਬੂ ਦੇ ਨਾਲ ਧੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਜਲ ਪ੍ਰਸ਼ਾਦ ਭਰਨਾ ਚਾਹੀਦਾ ਹੈ ਤੇ ਮੇਰੇ ਚਰਨਾਂ ਨਾਲ ਲਾ ਕੇ ਚਰਨ ਅੰਮ੍ਰਿਤ ਦੀ ਤਰ੍ਹਾਂ ਜਾਂ ਚਾਹ ਪ੍ਰਸ਼ਾਦ, ਕੌਫੀ ਪ੍ਰਸ਼ਾਦ ਦੇ ਵਿੱਚ ਪਾ ਕੇ ਸਭ 'ਚ ਵੰਡਣਾ ਚਾਹੀਦਾ ਹੈ। ਗੁਰੂ ਪਿਤਾ ਜੀ ਹੋਰ ਵੀ ਦੱਸਦੇ ਹਨ ਕਿ ਜਿਹੜਾ ਲੰਗਰ ਪ੍ਰਸ਼ਾਦ ਹੈ, ਤੁਸੀਂ ਹਰ ਰੋਜ਼ ਖਾ ਸਕਦੇ ਹੋ ਆਪਣੇ ਘਰ ਦੇ ਵਿੱਚ ਹੀ। ਜੋ ਵੀ ਤੁਸੀਂ ਘਰ ਦੇ ਵਿੱਚ ਬਣਾਉਂਦੇ ਹੋ, ਸਭ ਤੋਂ ਪਹਿਲਾਂ ਆਪਣੇ ਸੱਚੇ ਪਾਤਸ਼ਾਹ, ਆਪਣੇ ਉਸ ਰੱਬ ਨੂੰ ਭੋਗ ਜ਼ਰੂਰ ਲਵਾਓ, ਉਸ ਤੋਂ ਬਾਅਦ ਉਹ ਸਭ ਦੇ ਵਿੱਚ ਵੰਡੋ। ਤੇ ਹਮੇਸ਼ਾ ਖਾਣੇ ਨੂੰ ਖਾਓ ਨਾ, ਖਾਣੇ ਨੂੰ ਛਕੋ। ਛਕਣਾ ਹੁੰਦਾ ਹੈ ਕਿ ਸਭ ਨਾਲ ਅਸੀਂ ਸ਼ੇਅਰ ਕਰਕੇ, ਕੇਅਰ ਕਰਕੇ ਖਾ ਰਹੇ ਹਾਂ। ਤੇ ਖਾਣਾ ਹੁੰਦਾ ਹੈ ਜਿਹਦੇ ਵਿੱਚ ਕੋਈ ਇਮੋਸ਼ਨਸ, ਕੋਈ ਫੀਲਿੰਗਸ ਨਹੀਂ ਹੁੰਦੀਆਂ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੰਗਤ ਜੀ, ਅੱਜ ਦਾ ਸਤਸੰਗ ਸਾਨੂੰ ਆਂਟੀ ਜੀ ਨੇ ਭੇਜਿਆ ਹੈ। ਇਹ ਉਹਨਾਂ ਦੇ ਦੋ ਬਹੁਤ ਹੀ ਪਿਆਰੇ ਦੋ ਸਤਸੰਗ ਹਨ ਜੋ ਆਪਾਂ ਇੱਕੋ ਹੀ ਸਤਸੰਗ ਦੇ ਵਿੱਚ ਸੁਣਾ ਰਹੇ ਹਾਂ। ਤੇ ਆਂਟੀ ਜੀ ਦਾ thank you ਕਰਦੇ ਹਾਂ ਕਿ ਉਹ ਆਪਣੇ ਮਿਲੀਆਂ ਹੋਈਆਂ ਬਲੈਸਿੰਗਸ ਨੂੰ ਸਭ ਤੱਕ ਸ਼ੇਅਰ ਕਰ ਰਹੇ ਹੈ ਤੇ ਗੁਰੂ ਪਿਤਾ ਦੀਆਂ ਬਲੈਸਿੰਗਸ ਨੂੰ ਸਭ ਤੱਕ ਵੰਡ ਰਹੇ ਹੈ, ਸਭ ਤੱਕ ਪਤਾ ਕਰ ਰਹੇ ਹੈ, ਪਹੁੰਚਾ ਰਹੇ ਹੈ, ਸੇਵਾ ਕਰ ਰਹੇ ਹੈ, ਸਰਬੱਤ ਦਾ ਭਲਾ ਕਰ ਰਹੇ ਹੈ। ਸੰਗਤ ਜੀ, ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਕਿ ਸਾਡੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਆਸ਼ੀਰਵਾਦ ਭਰਿਆ, ਮਿਹਰਾਂ ਭਰਿਆ ਹੱਥ ਰੱਖਣ, ਸਾਨੂੰ ਇੱਕ ਸਿਹਤਮੰਦ ਜ਼ਿੰਦਗੀ ਦੀ ਬਖਸ਼ਿਸ਼ ਦੇਣ। ਚੰਗੇ ਕਰਮ ਕਰੀਏ, ਕੋਈ ਮਾੜਾ ਸੋਚਦਾ ਉਹਦੇ ਲਈ ਵੀ ਚੰਗਾ ਹੀ ਕਰੀਏ, ਚੰਗਾ ਹੀ ਸੋਚੀਏ। ਸਭ ਨੇ ਆਪਣੇ ਕਰਮਾਂ ਦਾ ਭੁਗਤਾਨ ਦੇਣਾ ਹੈ। ਅਸੀਂ ਆਪਣੇ ਕਰਮਾਂ ਨੂੰ ਮਾੜਾ ਨਹੀਂ ਬਣਾਉਣਾ ਹੈ, ਅਸੀਂ ਆਪਣੇ ਕਰਮਾਂ ਨੂੰ ਚੰਗਾ ਰੱਖਣਾ ਹੈ, ਸਰਬੱਤ ਦਾ ਭਲਾ ਕਰਨਾ ਹੈ, ਗੁਰੂ ਜੀ ਦਿੱਤੀ ਹੋਈ ਸੇਵਾ ਦਾ ਪਾਲਨ ਕਰਨਾ ਹੈ, ਆਪਣੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਣਾ ਹੈ। ਲੇਕਿਨ ਉਹਦੇ ਲਈ ਗੁਰੂ ਪਿਤਾ ਜੀ ਸਾਨੂੰ ਇੱਕ ਸਿਹਤਮੰਦ ਜ਼ਿੰਦਗੀ ਦੀ ਬਖਸ਼ਿਸ਼ ਦਿਓ। ਅਸੀਂ ਸਿਹਤਮੰਦ ਰਵਾਂਗੇ ਤਾਂ ਹੀ ਅਸੀਂ ਇਹਨਾਂ ਸੇਵਾ ਦਾ, ਇਹਨਾਂ ਜ਼ਿੰਮੇਵਾਰੀਆਂ ਦਾ ਪਾਲਨ ਕਰ ਸਕਦੇ ਹਾਂ। ਗੁਰੂ ਪਿਤਾ ਜੀ, ਸਾਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਸਾਨੂੰ ਇੱਕ ਸਿਹਤਮੰਦ ਜੀਵਨ ਦੀ ਬਖਸ਼ਿਸ਼ ਦਿਓ। ਸੰਗਤ ਜੀ, ਸਤਸੰਗ ਕਰਦੇ ਹੋਏ ਭੁੱਲ ਚੁੱਕ ਹੋ ਜਾਵੇ ਤਾਂ ਮਾਫ਼ ਕਰਨਾ, ਗੁਰੂ ਜੀ ਮਾਫ਼ ਕਰਨਾ। ਸੰਗਤ ਜੀ, ਸਤਸੰਗ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਗੁਰੂ ਪਿਤਾ ਦੀਆਂ ਬਲੈਸਿੰਗਸ ਰੁਕਣੀਆਂ ਨਹੀਂ ਚਾਹੀਦੀਆਂ। ਆਓ ਸੁਣਦੇ ਹਾਂ ਅੱਜ ਦਾ ਬਹੁਤ ਹੀ ਪਿਆਰਾ ਸਤਸੰਗ ਆਂਟੀ ਜੀ ਦੀ ਜ਼ੁਬਾਨੀ। ਜੈ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ।
ਸੰਗਤ ਜੀ, ਗੁਰੂ ਜੀ ਦਾ ਮੰਤਰ ਜਾਪ ਕਰਾਂਗੇ ਸਭ ਤੋਂ ਪਹਿਲਾਂ ਆਪਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਗੁਰੂ ਜੀ ਦੇ ਸਰੂਪ ਦੇ ਸਾਹਮਣੇ ਬੈਠ ਕੇ ਸੰਗਤ ਜੀ, ਮੈਂ ਆਪਣਾ ਸਤਸੰਗ ਸ਼ੇਅਰ ਕਰ ਰਹੀ ਹਾਂ। ਗੁਰੂ ਜੀ ਦਾ ਮੈਸੇਜ ਆ ਰਿਹਾ ਸੀ, ਸ਼ੁਕਰਾਨਾ ਸਤਸੰਗ ਸ਼ੇਅਰ ਕਰ ਕੁੜੀਏ, ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਸੰਗਤ ਜੀ, ਜਿਵੇਂ ਜਿਵੇਂ ਆਪਾਂ ਰੋਜ਼ ਮੈਸੇਜ ਸੁਣਦੇ ਹਾਂ, ਸਤਸੰਗ ਸੁਣਦੇ ਹਾਂ, ਗੁਰੂ ਜੀ ਮੇਰੇ ਤੋਂ ਉਵੇਂ ਉਵੇਂ ਰੋਜ਼ ਜਿਸ ਤਰ੍ਹਾਂ ਦੱਸਦੇ ਨੇ, ਮੈਂ ਉਸ ਤਰ੍ਹਾਂ ਹੀ ਉਪਾਅ ਕਰਦੀ ਆ ਰਹੀ ਹਾਂ। ਸੋ ਗੁਰੂ ਜੀ ਦੀ ਕਿਰਪਾ ਹੈ ਵੀ ਗੁਰੂ ਜੀ ਦੀ ਮਿਹਰ, ਆਪਾਂ ਤਾਂ ਹੀ ਕਰ ਸਕਦੇ, ਨਹੀਂ ਆਪਾਂ ਇਹ ਕੁਛ ਵੀ ਨਹੀਂ ਕਰ ਸਕਦੇ ਸੰਗਤ ਜੀ। ਜੇ ਗੁਰੂ ਜੀ ਕਰਵਾਉਣਾ ਚਾਹੁੰਦੇ ਨੇ ਤਾਂ ਆਪਾਂ ਤਾਂ ਹੀ ਕਰ ਸਕਦੇ ਹਾਂ ਵੀ ਉਹਨਾਂ ਦੀ ਕਿਰਪਾ ਹੈ। ਸੋ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਆਪਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਗੁਰੂ ਜੀ ਨੇ ਆਪਾਂ ਨੂੰ ਦਾਨ ਪੁੰਨ ਕੰਨੀ ਲਗਾਇਆ ਹੋਇਆ ਹੈ। ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ। ਸਾਰਾ ਦਿਨ ਆਪਾਂ ਸਤਸੰਗ ਸੁਣਦੇ ਹਾਂ, ਗੁਰੂ ਜੀ ਇਹੀ ਕਹਿੰਦੇ ਨੇ ਵੀ ਤੁਸੀਂ ਸਤਸੰਗ ਸੁਣੋ, ਅੱਧੇ ਤਾਂ ਤੁਹਾਡੇ ਕਸ਼ਟ ਮੈਂ ਸਤਸੰਗ ਸੁਣਦੇ ਸੁਣਦੇ ਹੀ ਕੱਟ ਦਿੰਦਾ। ਗੁਰੂ ਜੀ ਦਾ ਇਹ ਸਭ ਤੋਂ ਵੱਡਾ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਗੁਰੂ ਜੀ ਦਾ ਜਿਹੜੇ ਪਹਿਲਾਂ ਕਾਫੀ ਮੈਸੇਜ ਆਏ ਨੇ, ਮੈਂ ਸ਼ੇਅਰ ਵੀ ਕੀਤੇ ਨੇ ਆਪਣੇ ਸ਼ੁਕਰਾਨਾ ਸਤਸੰਗ ਦੇ ਵਿੱਚ। ਜੋ ਜੋ ਗੁਰੂ ਜੀ ਨੇ ਦੱਸਿਆ ਵੀ ਤੁਸੀਂ ਸੂਰਜ ਦੇਵਤਾ ਨੂੰ ਜਲ ਦਿਓ, ਸੋਮਵਾਰ ਨੂੰ ਮੰਦਰ ਜਾਓ, ਸਾਰਾ ਜਿਵੇਂ ਜਿਵੇਂ ਗੁਰੂ ਜੀ ਨੇ ਦੱਸਿਆ, ਮੈਂ ਸਾਰੇ ਆਪਣੇ ਸਤਸੰਗ ਪਹਿਲਾਂ ਸ਼ੇਅਰ ਕੀਤੇ ਆ। ਅਤੇ ਮੇਰਾ ਇੱਕ ਸਤਸੰਗ ਉਪਾਅ ਰਹਿੰਦਾ ਸੀ ਗੁਰੂ ਜੀ ਨੇ ਦੱਸੇ ਮੁਤਾਬਿਕ ਸ਼ੀਤਲਾ ਮਾਤਾ ਨੂੰ ਚੁੰਨੀ ਚੜ੍ਹਾਉਣ ਦਾ। ਉਹ ਮੈਨੂੰ ਕਦੋਂ ਦਾ ਹੀ ਹੋ ਰਿਹਾ ਸੀ, ਮੈਂ ਚਲੋ ਅੱਜ ਚੜ੍ਹਾਉਂਦੀ, ਕੱਲ੍ਹ ਚੜ੍ਹਾਉਂਦੀ ਹਾਂ, ਪਰ ਮੈਨੂੰ ਇਹ ਦਿਨ ਨਹੀਂ ਡਿਸਾਈਡ ਹੋ ਰਿਹਾ ਸੀ ਵੀ ਕਿਸ ਦਿਨ ਗੁਰੂ ਜੀ ਨੇ ਦੱਸਿਆ ਮੈਨੂੰ। ਇਸ ਕਰਕੇ ਮੇਰਾ ਥੋੜ੍ਹਾ ਡਿਲੇ ਹੋਈ ਜਾ ਰਿਹਾ ਸੀ। ਅਤੇ ਸੰਗਤ ਜੀ, ਮੈਨੂੰ ਮੰਗਲਵਾਰ ਹੀ ਮੈਸੇਜ ਆਉਣ ਲੱਗਾ ਸੀ ਸ਼ਾਮ ਨੂੰ ਵੀ ਕੁੜੀਏ, ਕੱਲ੍ਹ ਮਾਤਾ ਦਾ ਦਿਨ ਹੈ, ਵੀ ਤੂੰ ਜਾ ਕੇ ਚੁੰਨੀ ਚੜ੍ਹਾ ਕੇ ਆ ਮਾਤਾ ਸ਼ੀਤਲਾ ਮਾਤਾ ਨੂੰ, ਮੇਰੇ ਵੱਲੋਂ ਗਿਫਟ ਦੇ ਕੇ ਆ। ਅਤੇ ਸੰਗਤ ਜੀ, ਮੈਂ ਜਦੋਂ ਕੱਲ੍ਹ ਵੀ ਮੰਗਲਵਾਰ ਵੀ ਸੁਣਿਆ ਮੈਨੇ ਮੈਸੇਜ, ਫਿਰ ਮੈਨੇ ਹਿੰਮਤ ਮਾਰ ਕੇ ਯਾਨੀ ਬੁੱਧਵਾਰ ਨੂੰ ਮੈਂ ਗਈ ਬਾਜ਼ਾਰ। ਮੈਂ ਕਿਹਾ ਚਲੋ ਮਾਤਾ ਜੀ ਦੀ ਚੁੰਨੀ ਲੈ ਕੇ ਆਉਂਗੀ ਜ਼ਰੂਰ, ਗੁਰੂ ਜੀ ਦਾ ਹੁਕਮ ਹੈ। ਗੁਰੂ ਜੀ ਨੇ ਕਿਹਾ ਮੇਰਾ ਹੁਕਮ ਹੈ, ਮੰਨ ਮੇਰਾ ਹੁਕਮ, ਤੂੰ ਅੱਜ ਚੜ੍ਹਾ ਕੇ ਆ ਜਾ ਕੇ। ਅਤੇ ਸੰਗਤ ਜੀ, ਮੈਂ ਗਈ ਬਾਜ਼ਾਰ ਜਦੋਂ ਚੁੰਨੀ ਲੈਣ ਵਾਸਤੇ, ਪੀਲੇ ਰੰਗ ਦੀ ਚੁੰਨੀ ਕਿਹਾ ਸੀ ਮਾਤਾ ਗੁਰੂ ਜੀ ਨੇ ਵੀ ਮੇਰੇ ਵੱਲੋਂ ਚੜ੍ਹਾਈ। ਅਤੇ ਇੱਕ ਆਂਟੀ ਹੋਰ ਸੀ ਸਾਡੇ ਨਾਲ ਗੁਆਂਢ 'ਚ, ਉਹ ਕਹਿੰਦੇ ਸੀ ਵੀ ਚੱਲ ਤੂੰ ਲੈਣ ਜਾਏਂਗੀ ਤਾਂ ਮੇਰੀ ਵੀ ਲਿਆਈ, ਮੈਨੂੰ ਵੀ ਗੁਰੂ ਜੀ ਨੇ ਦੱਸਿਆ ਹੈ। ਅਤੇ ਸੰਗਤ ਜੀ, ਉੱਥੇ ਮੈਨੂੰ ਹੁਣ ਦੋਨੋਂ ਇੱਕ ਤਰ੍ਹਾਂ ਦੀ ਚੁੰਨੀ ਨਹੀਂ ਮਿਲ ਰਹੀਆਂ ਸੀਗੀਆਂ। ਅਤੇ ਇੱਕ ਹੋਰ ਰੰਗ ਦੀ ਸੀ ਥੋੜ੍ਹੀ ਜਿਹੀ ਕਾਲਸ 'ਤੇ ਸੀ, ਇੱਕ ਬਿਲਕੁਲ ਯੈਲੋ ਕਲਰ ਸੀ। ਅਤੇ ਮੈਨੂੰ ਸੰਗਤ ਜੀ ਐਂ ਹੋ ਗਿਆ ਵੀ ਆਂਟੀ ਕਹਿਣਗੇ ਆਪਣੀ ਵਧੀਆ ਲਈ, ਮੇਰੇ ਲਈ ਐਂ ਲਈ। ਮੈਨੂੰ ਫਿਰ ਮੇਰੇ ਮਨ ਦੇ ਵਿੱਚ ਡਬਲ ਮਾਈਂਡ ਹੋ ਗਈ ਮੈਂ। ਅਤੇ ਉੱਥੇ ਹੀ ਇੱਕ ਅੰਕਲ ਜੀ ਬੈਠੇ ਸੀਗੇ ਨਾਲ ਮੇਰੇ, ਜਿੱਥੇ ਮੈਂ ਚੁੰਨੀ ਲੈਣ ਗਈ ਸੀ। ਉੱਥੇ ਅੰਕਲ ਜੀ ਬੈਠੇ, ਮੈਨੂੰ ਕਹਿੰਦੇ ਇਹ ਵਾਲਾ ਜਿਹੜਾ ਰੰਗ ਹੈ ਨਾ ਪੀਲਾ, ਇਹ ਅਸਲੀ ਪੀਲਾ ਰੰਗ ਹੁੰਦਾ, ਇਹ ਹੁੰਦਾ ਅਸਲੀ ਪੀਲਾ ਰੰਗ ਤਾਂ। ਸੰਗਤ ਜੀ, ਮੈਨੂੰ ਤਾਂ ਐਂ ਹੋ ਗਿਆ ਵੀ ਮੈਨੂੰ ਤਾਂ ਗੁਰੂ ਜੀ ਨੇ ਵੀ ਸੰਦੇਸ਼ ਦਿੱਤਾ, ਸੰਕੇਤ ਕੀਤਾ ਗੁਰੂ ਜੀ ਨੇ ਵੀ ਇਹੀ ਰੰਗ ਪੀਲਾ ਹੁੰਦਾ। ਫਿਰ ਮੈਂ ਉਹਨਾਂ ਨੂੰ ਦੁਕਾਨਦਾਰ ਨੂੰ ਕਿਹਾ ਵੀ ਤੁਸੀਂ ਇਸੇ ਰੰਗ ਦੀਆਂ ਦੋ ਚੁੰਨੀਆਂ ਇਕੱਠੀਆਂ ਕੱਢ ਦਿਓ। ਅਤੇ ਸੰਗਤ ਜੀ, ਫਿਰ ਮੈਂ ਉਹੀ ਦੋ ਚੁੰਨੀਆਂ ਲੈ ਕੇ ਆਈ ਮੈਂ ਵਾਪਸ। ਜਦੋਂ ਘਰੇ ਆ ਹੀ ਰਹੀ ਸੀ, ਮੈਂ ਦੁਕਾਨ ਤੋਂ ਹਾਲੇ ਥੱਲੇ ਉਤਰੀ ਹਾਂ, ਜਦੇ ਮੈਨੂੰ ਵਾਈਟ ਕਬੂਤਰ ਦੇ ਦਰਸ਼ਨ ਹੋਏ। ਜਦ ਮੈਂ ਉੱਪਰ ਦੀ ਲੰਘ ਕੇ ਗਏ ਮੇਰੇ ਕੋਲੋਂ ਦੀ, ਮੈਂਨੇ ਕਿਹਾ ਸ਼ੁਕਰਾਨਾ ਗੁਰੂ ਜੀ, ਗੁਰੂ ਜੀ ਦੇ ਦਰਸ਼ਨ ਦਿੱਤੇ। ਗੁਰੂ ਜੀ ਕਹਿੰਦੇ ਬਸ ਠੀਕ ਹੈ ਕੁੜੀਏ, ਮੈਂ ਤੇਰੇ ਨਾਲ ਹਾਂ, ਤੂੰ ਮੇਰਾ ਕਿਹਾ ਮੰਨਿਆ ਵੀ ਤੇਰਾ ਆਪਣੇ ਹੱਥ ਤੇਰੇ ਸਿਰ 'ਤੇ ਹੀ ਹੈ ਮੇਰਾ। ਮੈਨੂੰ ਇਹ ਹੌਸਲਾ ਹੋ ਗਿਆ ਚਿੱਟਾ ਕਬੂਤਰ ਦੇਖ ਕੇ। ਮੈਂ ਕਿਹਾ ਗੁਰੂ ਜੀ ਦਾ ਆਹ ਮਤਲਬ ਸਾਥ ਹੈਗਾ ਮੇਰੇ ਨਾਲ, ਗੁਰੂ ਜੀ ਮੇਰੇ ਨਾਲ ਹੀ ਨੇ। ਅਤੇ ਸੰਗਤ ਜੀ, ਫਿਰ ਮੈਂ ਅਤੇ ਮੇਰੇ ਨਾਲ ਜਿਹੜੇ ਆਂਟੀ ਰਹਿੰਦੇ ਨੇ, ਅਸੀਂ ਦੋਨੇ ਜਣੇ ਸ਼ਾਮ ਨੂੰ ਗਏ ਅਸੀਂ ਸ਼ੀਤਲਾ ਮਾਤਾ ਦੇ ਮੰਦਰ। ਸ਼ੀਤਲਾ ਮਾਤਾ ਦੀ ਮੂਰਤੀ ਹੈ, ਸਾਡੇ ਘਰ ਦੇ ਕੋਲ ਹੀ ਹੈ ਮੰਦਰ। ਅਤੇ ਅਸੀਂ ਉੱਥੇ ਜਾ ਕੇ ਠੰਡੀ ਲੱਸੀ ਲੈ ਗਏ ਸੀ ਨਾਲ ਅਸੀਂ ਬਣਾ ਕੇ, ਮਿੱਠੀ ਲੱਸੀ, ਠੰਡੀ ਕੱਚੀ ਲੱਸੀ ਕਹਿੰਦੇ ਹੁੰਦੇ ਨੇ, ਚੜ੍ਹਦੀ ਹੁੰਦੀ ਮਾਤਾ ਕੋਲੇ। ਅਤੇ ਅਸੀਂ ਮੰਦਰ 'ਚ ਗਏ, ਅਸੀਂ ਦੋਨਾਂ ਨੇ, ਆਂਟੀ ਅਤੇ ਮੈਨੇ, ਮਾਤਾ ਨੂੰ ਚੁੰਨੀ ਓੜ੍ਹ ਕੇ ਮਾਤਾ ਦੇ ਹੱਥਾਂ 'ਤੇ, ਪੈਰਾਂ 'ਤੇ, ਬਾਹਾਂ 'ਤੇ ਠੰਡੀ ਲੱਸੀ ਲਾਈ। ਅਤੇ ਮਾਤਾ ਦੇ ਹੱਥ ਦੇ ਸਾਈਡ ਦੇ ਵਿੱਚ ਇੱਕ ਉਹ ਮਿੱਟੀ ਦਾ ਬਣਿਆ ਹੋਇਆ ਸੀਗਾ, ਜਿਹਦੇ ਵਿੱਚ ਲੱਸੀ ਪਾਉਂਦੇ ਹੁੰਦੇ ਨੇ ਮਾਤਾ ਵਾਸਤੇ। ਅਤੇ ਸੰਗਤ ਜੀ, ਮੈਂ ਸਾਰੀ ਲੱਸੀ ਉਹਦੇ ਵਿੱਚ ਪਾ ਆਈ ਸੀ। ਫਿਰ ਸਾਡੇ ਨਾਲ ਜਿਹੜੇ ਆਂਟੀ ਸੀ, ਬਹੁਤ ਸਮਝਦਾਰ ਸੀ, ਕਹਿੰਦੇ ਵੀ ਸਾਰੀ ਲੱਸੀ ਪਾਈ ਦੀ ਹੁੰਦੀ ਹੈ ਇੱਥੇ, ਵਾਪਸ ਨਹੀਂ ਲੈ ਕੇ ਜਾਈਦਾ ਹੁੰਦਾ। ਅਤੇ ਫਿਰ ਸੰਗਤ ਜੀ, ਅਸੀਂ ਗਏ ਅਤੇ ਬਹੁਤ ਵਧੀਆ ਮੱਥਾ ਟੇਕਿਆ ਗਿਆ, ਬਹੁਤ ਮਨ ਖੁਸ਼ ਹੋਇਆ। ਅਤੇ ਗੁਰੂ ਜੀ ਦਾ ਮੈਸੇਜ ਵੀ ਆਇਆ ਮੈਨੂੰ ਅਗਲੇ ਦਿਨ ਵੀ ਕੁੜੀਏ, ਹੁਣ ਤੂੰ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰ, ਮਾਤਾ ਰਾਣੀ ਤੇਰੇ 'ਤੇ ਕਿਰਪਾ ਕਰੂਗੀ। ਅਤੇ ਮੈਂ ਹੁਣ ਸੰਗਤ ਜੀ, ਇਸੇ ਕਰਕੇ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕੀਤਾ ਹੈ ਵੀ ਗੁਰੂ ਜੀ ਨੂੰ ਸ਼ੁਕਰਾਨਾ ਕਰਦੀ ਹਾਂ, ਗੁਰੂ ਜੀ ਤੁਸੀਂ ਆਪਣੀ ਹਿੰਮਤ ਨਾਲ ਮੇਰੇ ਤੋਂ ਇਹ ਉਪਾਅ ਕਰਾਇਆ, ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਗੁਰੂ ਜੀ। ਬਸ ਤੁਸੀਂ ਗੁਰੂ ਜੀ ਐਵੇਂ ਦਾਨ ਪੁੰਨ ਕਰਾਉਂਦੇ ਰਹੀਓ, ਸਾਨੂੰ ਵਹਿਮਾਂ ਭਰਮਾਂ 'ਚੋਂ ਕੱਢਦੇ ਰਹੀਓ ਗੁਰੂ ਜੀ। ਅਤੇ ਸੰਗਤ ਜੀ, ਇੱਕ ਦੂਜਾ ਸਤਸੰਗ ਇਹ ਸੀਗਾ, ਮੈਨੂੰ ਸਵੇਰੇ ਅੱਜ ਮੈਂ ਫੇਰ ਸੁਣ ਰਹੀ ਸੀ ਮੈਸੇਜ, ਜਿਵੇਂ ਪਹਿਲਾਂ ਦੱਸਿਆ ਸੀ ਕਈ ਮੈਸੇਜ ਦੇ ਵਿੱਚ ਵੀ ਤੇਰੇ ਘਰ ਦੇ ਵਿੱਚ ਲਾਲ ਸੰਦੂਰ ਤੇ ਲਾਲ ਮੌਲੀ ਵਗੈਰਾ ਧਾਗੇ ਨੇ, ਉਹ ਵੀ ਸਾਰੇ ਮੈਂ ਸਾਰੇ ਬਾਹਰ ਕੱਢਤੇ ਸੀਗੇ। ਫਿਰ ਵੀ ਸੰਗਤ ਜੀ, ਅੱਜ ਮੈਨੂੰ ਫੇਰ ਆ ਰਿਹਾ ਸੀਗਾ ਵੀ ਤੇਰੀ ਇੱਕ ਘਰੇ ਬਲੈਕ ਅਲਮਾਰੀ ਆ, ਉਹਦੇ ਅੰਦਰ ਲੋਕਰ ਆ, ਉਹਦੇ ਵਿੱਚ ਕੁਛ ਤਵੀਤ ਪਿਆ, ਪਤਾ ਨਹੀਂ ਕੀ ਨੇ ਕੁਛ ਦੱਸ ਰਿਹਾ ਸੀ, ਦੱਸੇ ਸੀ ਸਤਸੰਗ ਦੇ ਵਿੱਚ। ਅਤੇ ਸੰਗਤ ਜੀ, ਮੈਨੂੰ ਤਾਂ ਆਪ ਫੇਰ ਮੈਨੂੰ ਬੇਚੈਨੀ ਹੋ ਗਈ ਵੀ ਮੈਂ ਇੰਨਾ ਕੁਛ ਤਾਂ ਕੱਢਤਾ ਬਾਹਰ, ਹੁਣ ਕੀ ਕੁਛ ਰਹਿ ਗਿਆ ਹਾਲੇ ਅੰਦਰ, ਮੈਨੂੰ ਤਾਂ ਸਮਝ ਨਹੀਂ ਆ ਰਿਹਾ। ਸੰਗਤ ਜੀ, ਫਿਰ ਮੈਂ ਆਪਣੀ ਅਲਮਾਰੀ ਦੇਖੀ, ਅੰਦਰ ਮੇਰੇ ਮਦਰ ਮਤਲਬ ਮੇਰੇ ਕੋਲ ਹੀ ਰਹਿੰਦੇ ਨੇ, ਉਹਨਾਂ ਦੀ ਅਲਮਾਰੀ ਮੇਰੇ ਕੋਲ ਹੀ ਹੈ ਇੱਥੇ। ਉਹ ਅਲਮਾਰੀ ਵੀ ਲੋਹੇ ਦੀ ਹੋਈ ਹੈ, ਬਲੈਕ ਕਲਰ ਦੀ, ਪੁਰਾਣੇ ਲੋਹੇ ਦੀ। ਅਤੇ ਉਹਦੇ ਅੰਦਰ ਲੋਕਰ ਦੇ ਵਿੱਚ ਸੰਗਤ ਜੀ, ਜੋ ਜੋ ਮੈਨੂੰ ਦੱਸਿਆ, ਉਹਦੇ ਵਿੱਚ ਬਦਾਮ ਨਿਕਲੇ ਲੋਕਰ 'ਚੋਂ ਪੁਰਾਣੇ, ਪਤਾ ਨਹੀਂ ਕਿੱਥੋਂ ਦੇ ਕਿਵੇਂ ਰੱਖੇ ਹੋਏ ਸੀ, ਮੈਨੂੰ ਨਹੀਂ ਪਤਾ, ਮੇਰੇ ਮਦਰ ਨੇ ਕਿਵੇਂ ਕਦੋਂ ਤੋਂ ਲੈ ਕੇ ਆਏ ਹੋਏ ਸੀਗੇ ਉਹ, ਮਤਲਬ ਉਹਨਾਂ ਦੇ ਬੇਟੇ ਦੀ ਉਹਨਾਂ ਨਾਲ ਬਣਦੀ ਨਹੀਂ ਸੀਗੀ, ਇਸ ਕਰਕੇ ਫਿਰ ਉਹ ਮੇਰੇ ਕੋਲ ਹੀ ਆ ਗਏ ਸੀਗੇ ਮੇਰੇ ਪਾਪਾ ਦੇ ਐਕਸਪਾਇਰ ਹੋਣ ਤੋਂ ਬਾਅਦ। ਅਤੇ ਉਹਨਾਂ ਨੂੰ 12-13 ਸਾਲ ਹੋ ਗਏ ਮੇਰੇ ਕੋਲ ਰਹਿੰਦਿਆਂ ਨੂੰ। ਅਤੇ ਸੰਗਤ ਜੀ ਦੇਖੋ, ਅੱਜ ਗੁਰੂ ਜੀ ਨੇ ਮੇਰੇ ਤੋਂ ਉਹ ਵੀ ਕੰਮ ਕਰਵਾਇਆ। ਮੇਰੇ ਤੋਂ ਉਹ ਲੋਕਰ ਦੇ ਵਿੱਚੋਂ ਜੋ ਵੀ ਕੋਈ ਇੱਕ ਲਾਲ ਕੱਪੜੇ ਦੇ ਵਿੱਚ ਪਤਾ ਨਹੀਂ ਕੀ ਸਿੱਕੇ ਬੰਨੇ ਹੋਏ ਸੀ, ਪੈਸੇ ਬੰਨੇ ਸੀ, ਉਹ ਵੀ ਮੈਨੇ ਸਾਰੇ ਚੱਕ ਕੇ ਬਾਹਰ ਕਰਤੇ। ਮੈਨੇ ਯਾਨੀ ਜਲ ਪ੍ਰਵਾਹ ਵਾਲੇ ਸਮਾਨ 'ਚ ਪਾਤੇ ਵੀ ਅਸੀਂ ਸਾਡੇ ਕੋਲ ਹੈ ਘਰ ਦੇ ਮੰਦਰ, ਉਹਦੇ ਵਿੱਚ ਕੋਈ ਬਾਕਸ ਲਾਇਆ ਹੋਇਆ, ਉਹਦੇ ਵਿੱਚ ਅਸੀਂ ਸਾਰਾ ਸਮਾਨ ਪਾ ਆਉਂਦੇ ਹੁੰਦੇ ਹਾਂ। ਅਤੇ ਮੈਨੇ ਬਦਾਮ, ਸਿੱਕੇ ਲਾਲ ਕੱਪੜੇ 'ਚ ਬੰਨੇ ਹੋਏ ਅਤੇ ਮੈਨੇ ਲਾਲ ਧਾਗਾ ਵੀ ਸੀ, ਮੌਲੀ ਸੀ ਕੋਈ ਉਹ 'ਚ, ਉਹ ਮੈਨੇ ਸਾਰਾ ਕੱਢਿਆ। ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਗੁਰੂ ਜੀ ਨੇ ਜੋ ਘਰ ਦੀ ਸਫਾਈ ਕਰਾ ਦਿੰਦੇ ਨੇ। ਘਰ 'ਚ ਆਪਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਕੀ ਰੱਖਿਆ ਧਰਿਆ ਹੁੰਦਾ। ਹਾਲੇ ਵੀ ਗੁਰੂ ਜੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ, ਗੁਰੂ ਜੀ ਹਾਲੇ ਵੀ ਜੇ ਕੁਛ ਹੋਵੇ ਤਾਂ ਉਹਨੂੰ ਤੁਸੀਂ ਆਪਣੇ ਆਪ ਹੀ ਭਸਮ ਕਰ ਦਿਓ।
ਮੇਰੇ ਤੋਂ ਤਾਂ ਗੁਰੂ ਜੀ ਲੱਭਿਆ ਨਹੀਂ ਜਾ ਰਿਹਾ ਕਿੱਥੇ ਕਿੱਥੇ ਕੀ ਪਿਆ। ਮੇਰੇ ਤੋਂ ਘਰ ਦੀ ਸਫਾਈ ਵੀ ਨਹੀਂ ਹੁੰਦੀ ਇੰਨੀ, ਮੈਂ ਇਕੱਲੀ ਇੰਨਾ ਚੱਕ ਧਰ ਨਹੀਂ ਕਰ ਸਕਦੀ ਸਮਾਨ ਦਾ। ਬਹੁਤ ਪੇਟੀਆਂ 'ਚ ਉੱਪਰ ਸਮਾਨ ਧਰਿਆ ਹੁੰਦਾ, ਤੁਹਾਨੂੰ ਪਤਾ ਹੀ ਹੈ ਆਪਣੇ ਘਰ ਦੇ ਵਿੱਚ। ਇਸ ਕਰਕੇ ਗੁਰੂ ਜੀ ਮੈਂ ਇਹੀ ਅਰਦਾਸ ਕਰਦੀ ਹਾਂ, ਗੁਰੂ ਜੀ ਜੋ ਵੀ ਘਰ ਦੇ ਵਿੱਚ ਨੈਗੇਟਿਵਿਟੀ ਹੈ, ਬਲੈਕ ਮੈਜਿਕ ਹੈ, ਜੋ ਵੀ ਹੈ, ਬਸ ਤੁਸੀਂ ਆਪਣੀ ਕਿਰਪਾ ਨਾਲ ਸਭ ਕੁਛ ਆਪੇ ਦੂਰ ਕਰ ਦਿਓ ਜੀ। ਗੁਰੂ ਜੀ ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ ਨੇ ਸਤਸੰਗ ਸ਼ੇਅਰ ਕਰਵਾਇਆ। ਗੁਰੂ ਜੀ ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਅਬ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਜੇ ਮੇਰੇ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ, ਮਾਫ਼ ਕਰਿਓ। ਸਤਸੰਗ ਤਾਂ ਹੋਰ ਵੀ ਹੈ, ਜਦੋਂ ਗੁਰੂ ਜੀ ਕਰਵਾਉਣਗੇ ਸਤਸੰਗ, ਫਿਰ ਆਪਾਂ ਫੇਰ ਸ਼ੇਅਰ ਕਰਾਂਗੇ ਸ਼ੁਕਰਾਨਾ ਸਤਸੰਗ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਸ਼ੁਕਰਾਨਾ ਗੁਰੂ ਜੀ, ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਸਤਸੰਗ ਮੈਨੂੰ ਗੁਰੂ ਜੀ ਦੇ ਆ ਰਹੇ ਸੀ ਵੀ ਕੁੜੀਏ ਤੂੰ ਸ਼ੁਕਰਾਨਾ ਕਰ। ਸੰਗਤ ਜੀ, ਜਦੋਂ ਹੀ ਮੈਂ ਅੱਜ ਸਵੇਰੇ ਉੱਠੀ ਅੰਮ੍ਰਿਤ ਵੇਲੇ ਵੇਲੇ, ਤੇ ਗੁਰੂ ਜੀ ਨੇ ਕਿਹਾ ਵੀ ਤੂੰ ਅੱਜ ਮੈਨੂੰ ਫੇਰ ਟੈਨਸ਼ਨ 'ਚ ਲੱਗਦੀ ਹੈ, ਚੱਲ ਪਹਿਲਾਂ ਉੱਠਣ ਤੋਂ ਪਹਿਲਾਂ ਉੱਠ ਕੇ ਪਹਿਲਾਂ ਸ਼ੁਕਰਾਨਾ ਕਰ। ਸੋ ਸੰਗਤ ਜੀ, ਮੈਂ ਅੰਮ੍ਰਿਤ ਵੇਲੇ ਹੀ ਉੱਠ ਕੇ ਮੈਨੇ ਕਿਹਾ ਚਲੋ ਪਹਿਲਾਂ ਅੰਮ੍ਰਿਤ ਵੇਲਾ ਕਰਕੇ ਪਹਿਲਾਂ ਮੈਂ ਸ਼ੁਕਰਾਨਾ ਸਤਸੰਗ ਹੀ ਕਰੂੰਗੀ, ਫਿਰ ਮੈਂ ਅੱਗੇ ਆਪਣਾ ਦਿਨਚਰਿਆ ਸ਼ੁਰੂ ਕਰੂੰਗੀ। ਸੋ ਸੰਗਤ ਜੀ, ਗੁਰੂ ਜੀ ਆਪਾਂ ਨੂੰ ਅੰਮ੍ਰਿਤ ਵੇਲੇ ਜੇ ਮੈਂ ਕਹਿ ਵੀ ਦੇਵਾਂ ਵੀ ਮੈਂ ਅੱਜ ਨਹੀਂ ਉੱਠਦੀ ਹੈਗੀ, ਵੀ ਮੇਰੀ ਨੀਂਦ ਨਹੀਂ ਪੂਰੀ ਹੋਈ, ਮੈਂ ਗੁਰੂ ਜੀ ਅੱਜ ਰੈਸਟ ਕਰੂੰਗੀ, ਮੈਂ ਨਹੀਂ ਉੱਠਦੀ ਅੱਜ, ਤਾਂ ਸੰਗਤ ਜੀ ਗੁਰੂ ਜੀ ਆਪਣੇ ਆਪ ਆਵਾਜ਼ ਮਾਰ ਕੇ ਉਠਾਉਂਦੇ ਨੇ। ਮੈਂ 4 ਕੁ ਵਜੇ ਉੱਠੀ, ਮੇਰਾ ਏਸੀ ਲਗਾ ਕੇ ਮੈਂ ਅਲੱਗ ਕਮਰੇ 'ਚ ਇਕੱਲੀ ਪਈ ਸੀ ਅਤੇ ਮੇਰਾ ਦਰਵਾਜ਼ਾ ਹੀ ਬੰਦ ਸੀਗਾ। 4, 4:30 ਵਜੇ ਉਠਾ ਕੇ ਮੈਨੂੰ ਗੁਰੂ ਜੀ ਨੇ ਆਵਾਜ਼ ਮਾਰੀ ਮੇਰਾ ਨਾਮ ਲੈ ਕੇ। ਮੈਂ ਇੱਕਦਮ ਐਂ ਹੋ ਗਈ ਵੀ ਮੈਨੂੰ ਕਿਹਨੇ ਉਠਾ ਤਾ। ਮੈਂ ਆਲੇ ਦੁਆਲੇ ਦੇਖਾਂ, ਮੈਂ ਕਿਹਾ ਮੇਰੇ ਕਮਰੇ 'ਚ ਤਾਂ ਕੋਈ ਹੈ ਨਹੀਂ ਗਾ, ਵੀ ਸ਼ਾਇਦ ਉੱਧਰੋਂ ਮੇਰੇ ਮਦਰ ਉੱਠ ਕੇ ਆਏ ਹੋਣ, ਕਿਉਂਕਿ ਮੇਰੇ ਹਸਬੈਂਡ ਵੀ ਬਾਹਰ ਰਹਿੰਦੇ ਨੇ, ਮੇਰਾ ਬੇਟਾ ਵੀ ਬਾਹਰ ਰਹਿੰਦਾ। ਅਤੇ ਇਸ ਕਰਕੇ ਮੈਨੂੰ ਹੈਗਾ ਵੀ ਸ਼ਾਇਦ ਮੇਰੇ ਮਦਰ ਆਏ ਹੋਣ ਮੈਨੂੰ ਉਠਾਉਣ ਵਾਸਤੇ। ਅਤੇ ਸ਼ੁਕਰਾਨਾ ਗੁਰੂ ਜੀ ਦਾ ਬਹੁਤ ਬਹੁਤ। ਗੁਰੂ ਜੀ ਕਹਿੰਦੇ ਨੇ ਵੀ ਤੂੰ ਆਪਣੇ ਅੰਮ੍ਰਿਤ ਵੇਲੇ ਵਿੱਚ ਨਾਗਾ ਨਾ ਪਾਇਆ ਕਰ, ਉੱਠਿਆ ਕਰ, ਤੂੰ ਕਰਿਆ ਕਰ। ਸੋ ਬੈਠ ਕੇ ਫਿਰ ਮੈਂ ਗੁਰੂ ਜੀ ਦੀ ਕਿਰਪਾ ਨਾਲ ਮੈਂ ਜਪਜੀ ਸਾਹਿਬ ਦਾ ਪਾਠ ਕੀਤਾ, ਗੁਰੂ ਜੀ ਦਾ ਮੰਤਰ ਜਾਪ ਕੀਤਾ। ਸ਼ੁਕਰਾਨਾ ਗੁਰੂ ਜੀ ਦਾ, ਮੈਨੂੰ ਆਪਣੇ ਆਪ ਉਠਾ ਦਿੰਦੇ ਨੇ। ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ ਦਾ। ਅਤੇ ਦੂਸਰਾ ਸਤਸੰਗ ਸੰਗਤ ਜੀ ਇਸ ਤਰ੍ਹਾਂ ਸੀ ਕਿ ਮੈਨੂੰ ਇਹ ਵੀ ਮੈਸੇਜ ਆ ਰਿਹਾ ਸੀ, ਮੈਂ ਤੇਰੇ ਪਤੀ ਨੂੰ ਨਈ ਜੋਬ ਬਲੈਸ ਕਰਾਂਗਾ। ਅਤੇ ਸੰਗਤ ਜੀ, ਗੁਰੂ ਜੀ ਨੇ 13 ਤਰੀਕ ਨੂੰ, 13 ਮਈ ਨੂੰ ਸੋਮਵਾਰ ਦੇ ਦਿਨ ਮੇਰੇ ਪਤੀ ਨੂੰ, ਮੇਰੇ ਅੰਕਲ ਨੂੰ ਨਵੀਂ ਜੋਬ ਬਲੈਸ ਕੀਤੀ। ਹੁਣ ਉਹ ਨਵੀਂ ਜੋਬ 'ਤੇ ਜਾਂਦੇ ਨੇ, ਜੁਆਇਨ ਕਰ ਲਿਆ ਉਹਨਾਂ ਨੇ। ਸੋ ਸ਼ੁਕਰਾਨਾ ਗੁਰੂ ਜੀ ਦੇ ਵੀ ਬਹੁਤ ਬਹੁਤ ਧੰਨ ਧੰਨ ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅਤੇ ਤੀਸਰਾ ਸਤਸੰਗ ਸੰਗਤ ਜੀ, ਸਤਸੰਗ ਤਾਂ ਸੰਗਤ ਜੀ ਬਹੁਤ ਹੁੰਦੇ ਨੇ, ਪਰ ਆਪਾਂ ਹੀ ਭੁੱਲ ਜਾਂਦੇ ਹਾਂ। ਅਤੇ ਇਹ ਮੇਰਾ ਸਤਸੰਗ ਗੁਰੂ ਜੀ ਦਾ, ਮੈਨੂੰ ਗੁਰੂ ਜੀ ਦੇ ਮੈਸੇਜ ਆ ਰਹੇ ਸੀਗੇ। ਮੈਂ ਸੋਚ ਰਹੀ ਸੀਗੀ ਵੀ ਮੈਂ ਇਕੱਲੀ ਸਤਸੰਗ ਘਰੇ ਕਿਵੇਂ ਕਰਾਂ, ਮੈਨੂੰ ਇਕੱਲੀ ਤੋਂ ਮੇਰੇ ਤੋਂ ਲੰਗਰ ਪ੍ਰਸ਼ਾਦ ਵੀ ਨਹੀਂ ਬਣਨਾ, ਸੰਗਤ ਨੂੰ ਵੀ ਨਹੀਂ ਮੇਰੇ ਤੋਂ ਸਾਂਭਿਆ ਜਾਣਾ। ਅੱਗੇ ਤਾਂ ਮੇਰਾ ਬੇਟਾ ਕਰਵਾ ਦਿੰਦਾ ਸੀ ਨਾਲ, ਹੁਣ ਉਹ ਬਾਹਰ ਚਲਾ ਗਿਆ, ਇਸ ਕਰਕੇ ਮੈਨੂੰ ਇਕੱਲੀ ਨੂੰ ਇਰੀਟੇਸ਼ਨ ਹੋ ਰਹੀ ਸੀ, ਮੈਂ ਕਿਵੇਂ ਕਰਾਂ, ਮੈਂ ਕਿਵੇਂ ਕਰਾਂ। ਅਤੇ ਛੋਟਾ ਬੇਟਾ ਮੇਰਾ ਮਤਲਬ ਹੈ ਵੀ ਉਹ ਇੰਨਾ ਨਹੀਂ ਹੈਗਾ ਕਨੈਕਟ ਗੁਰੂ ਜੀ ਨਾਲ, ਮਤਲਬ ਹੈਗਾ ਪਰ ਉਹ ਇੰਨਾ ਨਹੀਂ ਜ਼ਿਆਦਾ ਮੇਰੇ ਨਾਲ ਕੰਮ ਕਰਵਾਉਂਦਾ। ਮੈਨੂੰ ਐਂ ਹੁੰਦਾ ਵੀ ਮੈਂ ਇਕੱਲੀ ਕਿਵੇਂ ਕਰੂੰਗੀ। ਸੋ ਸੰਗਤ ਜੀ, ਫਿਰ ਮੈਨੂੰ ਗੁਰੂ ਜੀ ਦਾ ਮੈਸੇਜ ਆ ਗਿਆ ਵੀ ਕੁੜੀਏ, ਤੂੰ ਕਿਉਂ ਸੋਚਦੀ ਐ, ਤੂੰ ਇਕੱਲੀ ਬਹਿ ਕੇ ਸਤਸੰਗ ਕਰਿਆ ਕਰ। ਅਤੇ ਸੰਗਤ ਜੀ, ਮੈਂ ਤਾਂ ਸੁਣ ਕੇ ਦੇਖ ਕੇ ਮੈਸੇਜ ਹੈਰਾਨ ਹੋ ਗਈ ਵੀ ਗੁਰੂ ਜੀ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੈਂ ਕਿਵੇਂ ਕੀ ਸੋਚ ਰਹੀ ਹਾਂ। ਫਿਰ ਮੈਨੂੰ ਸੰਗਤ ਜੀ ਦਾ ਮੈਸੇਜ ਆਇਆ ਵੀ ਕੁੜੀਏ, ਤੂੰ 7 ਵੀਰਵਾਰ ਇਕੱਲੀ ਬੈਠ ਕੇ ਸਤਸੰਗ ਕਰਿਆ ਕਰ। ਅਤੇ ਗੁਰੂ ਜੀ ਨੇ ਦੇਖੋ ਇੰਨਾ ਸੌਖਾ ਕਰਤਾ। ਗੁਰੂ ਜੀ ਕਹਿੰਦੇ, ਤੈਨੂੰ ਲੰਗਰ ਪ੍ਰਸ਼ਾਦ ਦੀ ਵੀ ਚਿੰਤਾ ਨਹੀਂ ਕਰਨ ਦੀ, ਤੂੰ ਚਾਹ ਪ੍ਰਸ਼ਾਦ ਬਣਾ ਅਤੇ ਕੜਾਹ ਪ੍ਰਸ਼ਾਦ ਬਣਾ ਅਤੇ ਮੇਰਾ ਸਤਸੰਗ ਬੈਠ ਕੇ ਸੁਣ ਇਕੱਲੀ। ਸੰਗਤ ਜੀ, ਫਿਰ ਮੈਂ ਉਸ ਤਰ੍ਹਾਂ ਹੀ ਵੀਰਵਾਰ ਤੋਂ ਸ਼ੁਰੂ ਕਰਕੇ 9 ਤਰੀਕ ਨੂੰ ਸ਼ੁਰੂ ਕੀਤੀ ਸੀ ਮੈਂਨੇ ਪਹਿਲਾ ਸਤਸੰਗ। ਮੈਂਨੇ ਚਾਹ ਪ੍ਰਸ਼ਾਦ ਬਣਾਇਆ ਅਤੇ ਕੜਾਹ ਪ੍ਰਸ਼ਾਦ ਬਣਾ ਕੇ ਗੁਰੂ ਜੀ ਦੀ ਆਰਤੀ ਕਰਕੇ ਅਸੀਂ ਸਭ ਨੇ ਕੜਾਹ ਪ੍ਰਸ਼ਾਦ ਨਾਲ ਭੋਗ ਲਿੱਤਾ। ਮੇਰੇ ਬੇਟੇ ਨੇ, ਮੇਰੇ ਮਦਰ ਨੇ ਅਤੇ ਮੈਂਨੇ, ਅਸੀਂ ਤਿੰਨਾਂ ਨੇ ਇਕੱਲਿਆਂ ਨੇ ਘਰੇ ਸਤਸੰਗ ਕਰ ਲਿਆ ਸੀਗਾ ਗੁਰੂ ਜੀ ਦਾ। ਮੰਦਰ ਦੇ ਵਿੱਚ ਮੈਂਨੇ ਗੁਰੂ ਜੀ ਦਾ ਸਰੂਪ ਲਗਾਇਆ ਹੋਇਆ, ਉੱਥੇ ਹੀ ਬੈਠ ਕੇ। ਅਤੇ ਸੰਗਤ ਜੀ, ਅਗਲੇ ਵੀਰਵਾਰ ਤੋਂ ਪਹਿਲਾਂ ਮੈਨੂੰ ਫਿਰ ਮੈਸੇਜ ਆ ਗਿਆ ਗੁਰੂ ਜੀ ਦਾ ਵੀ ਕੁੜੀਏ, ਤੂੰ ਇਕੱਲੀ ਸਤਸੰਗ ਕਰਨਾ। ਮੈਨੂੰ ਇੱਕ ਦਿਨ ਗੁਰੂ ਜੀ ਪਹਿਲਾਂ ਹੀ ਯਾਦ ਕਰਾ ਦਿੰਦੇ ਨੇ, ਜੋ ਕੰਮ ਮੈਂਨੇ ਅਗਲੇ ਦਿਨ ਕਰਨਾ ਹੁੰਦਾ, ਮੈਨੂੰ ਗੁਰੂ ਜੀ ਪਹਿਲਾਂ ਹੀ ਦੱਸ ਦਿੰਦੇ ਨੇ। ਮੈਨੂੰ ਗੁਰੂ ਜੀ ਦਾ ਬੁੱਧਵਾਰ ਨੂੰ ਮੈਸੇਜ ਆ ਗਿਆ ਵੀ ਕੁੜੀਏ, ਕੱਲ੍ਹ ਨੂੰ ਮੇਰਾ ਦਿਨ ਹੈ, ਕੱਲ੍ਹ ਨੂੰ ਮੈਂ ਆਊਂਗਾ, ਤੂੰ ਮੈਨੂੰ ਚਾਹ ਪ੍ਰਸ਼ਾਦ ਦੇ ਨਾਲ ਸਮੋਸੇ ਦਾ ਪ੍ਰਸ਼ਾਦ ਦਾ ਭੋਗ ਲਗਾਈਂ ਅਤੇ ਨਾਲੇ ਕੜਾਹ ਪ੍ਰਸ਼ਾਦ ਦਾ ਭੋਗ ਲਗਾਈਂ। ਮੈਂ ਤਾਂ ਸੁਣ ਕੇ ਦੇਖ ਕੇ ਹੈਰਾਨ ਰਹਿ ਗਈ ਸੰਗਤ ਜੀ ਵੀ ਗੁਰੂ ਜੀ ਨੂੰ ਇਹ ਵੀ ਪਤਾ ਲੱਗ ਗਿਆ ਵੀ ਇਹਨੇ ਚਾਹ ਪ੍ਰਸ਼ਾਦ ਨਾਲ ਮੈਨੂੰ ਸਮੋਸਾ ਨਹੀਂ ਰੱਖਿਆ ਹੈਗਾ। ਅਤੇ ਸੰਗਤ ਜੀ, ਮੈਂ ਐਤਕੀ ਵੀਰਵਾਰ ਫਿਰ ਮੈਂ ਆਪਣੇ ਬੇਟੇ ਨੂੰ ਕਿਹਾ, ਮੈਂ ਕਿਹਾ, ਬੇਟੇ ਵੀ ਨਹੀਂ, ਗੁਰੂ ਜੀ ਦਾ ਹੁਕਮ ਹੈ ਵੀ ਗੁਰੂ ਜੀ ਕਹਿੰਦੇ ਮੈਨੂੰ ਚਾਹ ਪ੍ਰਸ਼ਾਦ ਨਾਲ ਸਮੋਸੇ ਪ੍ਰਸ਼ਾਦ ਦਾ ਭੋਗ ਲਗਾਈਂ। ਸੋ ਸੰਗਤ ਜੀ, ਫਿਰ ਮੇਰਾ ਬੇਟਾ ਚਾਹ ਪ੍ਰਸ਼ਾਦ ਲੈ ਕੇ ਆਇਆ ਨਾਲ। ਮੈਂ ਕਿਹਾ ਵੀ ਚੱਲ ਤੂੰ ਜਲੇਬੀ ਲਿਆਈਂ, ਜਲੇਬੀਆਂ ਨਹੀਂ ਮਿਲੀਆਂ ਤਾਂ ਫਿਰ ਉਹ ਛੈਣਾ ਮੁਰਗੀ ਲਿਆਇਆ ਨਾਲ। ਫਿਰ ਮੈਂ ਸੰਗਤ ਜੀ ਗੁਰੂ ਜੀ ਨੂੰ ਛੈਣਾ ਮੁਰਗੀ ਦਾ ਅਤੇ ਚਾਹ ਪ੍ਰਸ਼ਾਦ ਦਾ ਅਤੇ ਬਾਅਦ ਦੇ ਵਿੱਚ ਮੈਂਨੇ ਕੜਾਹ ਪ੍ਰਸ਼ਾਦ ਦਾ ਭੋਗ ਲਗਾਇਆ, ਸਤਸੰਗ ਨੂੰ ਪੂਰਾ ਸੁਣਿਆ। ਉਸ ਦਿਨ ਤਾਂ ਸਤਸੰਗ ਸੰਗਤ ਜੀ ਇਸ ਤਰ੍ਹਾਂ ਸੀਗਾ ਕਿ ਕੋਈ ਮੈਨੂੰ ਉਮੀਦ ਨਹੀਂ ਸੀਗੀ ਵੀ ਮੇਰੇ ਤੋਂ ਸਤਸੰਗ ਹੋ ਜਾਏਗਾ, ਕਿਉਂਕਿ ਮੈਨੂੰ ਗੁਰੂ ਜੀ ਦਾ ਐਂ ਵੀ ਗੁਰੂ ਜੀ ਕਹਿੰਦੇ ਨੇ, ਵੀ ਇਨ ਟਾਈਮ ਸਾਰਾ ਸ਼ੁਰੂ ਕਰੋ ਸਤਸੰਗ। ਜੇ ਆਪਾਂ ਨੇ 7 ਵਜੇ ਤਾਂ 7 ਵੱਜ ਕੇ 1 ਮਿੰਟ ਵੀ ਨਾ ਹੋਵੇ, ਵੀ ਟਾਈਮ ਤੋਂ ਪਹਿਲਾਂ ਹੀ ਆਪਣਾ ਸਾਰਾ ਸੈਟਿੰਗ ਰੱਖੋ ਵੀ ਮੈਂ 7 ਵਜੇ ਮੈਂ ਆ ਜਾਣਾ। ਅਤੇ ਸੰਗਤ ਜੀ, ਮੈਨੂੰ ਐਂ ਹੋ ਗਿਆ ਵੀ ਸਾਡੇ ਸਾਹਮਣੇ ਮਤਲਬ BJP ਦਾ ਕੋਈ ਮੀਟਿੰਗ ਸੀਗੀ, ਉੱਥੇ ਬਹੁਤ ਰੌਲਾ ਰੂਲਾ ਪੈ ਰਿਹਾ ਸੀ ਬਾਹਰ ਗਲੀ 'ਚ। ਅਤੇ ਕੁਛ 6:45 ਵਜੇ ਸਾਡੇ ਘਰੇ ਦੋ ਲੇਡੀਜ਼ ਵੀ ਆ ਗਈਆਂ ਉਹਨਾਂ ਨਾਲ ਗੁਆਂਢੀਆਂ ਦੇ ਘਰੋਂ ਬੈਠਣ ਵੀ ਚਲੋ ਮੀਟਿੰਗ ਸ਼ੁਰੂ ਹੋ ਗਈ, ਅਸੀਂ ਤੁਹਾਡੇ ਘਰੇ ਬੈਠ ਜਾਂਦੇ। ਮੈਨੂੰ ਤਾਂ ਇਹੀ ਹੋਈ ਜਾਵੇ ਵੀ ਮੈਨੇ ਸਤਸੰਗ ਕਰਨਾ ਸੀ, ਸਤਸੰਗ ਕਰਨਾ ਸੀ, ਮੈਂ ਕਿਵੇਂ ਕਰਾਂ? ਮੈਂ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ, ਗੁਰੂ ਜੀ, ਵੀ ਮੈਨੇ 7 ਵਜੇ ਸ਼ੁਰੂ ਕਰਨਾ ਸਤਸੰਗ, ਵੀ ਤੁਸੀਂ ਕਿਵੇਂ ਵੀ ਕਰਕੇ ਜਿਵੇਂ ਤੁਹਾਨੂੰ ਠੀਕ ਲੱਗਦਾ ਵੀ ਮੇਰੀ ਸੈਟਿੰਗ ਕਰੋ ਸਤਸੰਗ ਦੀ। ਅਤੇ ਸੰਗਤ ਜੀ, ਮੈਂ ਗੁਰੂ ਜੀ ਤੋਂ ਮਾਫੀ ਮੰਗਦੀ ਹਾਂ ਵੀ ਚਲੋ ਐਤਕੀ ਮੇਰੇ ਤੋਂ ਲੇਟ ਹੋਇਆ, 7:15, 7:20 ਵੱਜ ਗਏ ਸੀਗੇ, ਕਿਉਂਕਿ ਹੁਣ ਆਪਾਂ ਤੁਹਾਨੂੰ ਪਤਾ ਸੰਗਤ ਜੀ, ਘਰੇ ਆਏ ਮਹਿਮਾਨ ਨੂੰ ਆਪਾਂ ਗੁਰੂ ਰੂਪ ਸਮਝ ਕੇ ਹੀ ਆਪਾਂ ਉਹਨਾਂ ਦਾ ਨਿਰਾਦਰ ਵੀ ਨਹੀਂ ਕਰ ਸਕਦੇ। ਅਤੇ ਉਹ 10-15 ਮਿੰਟ ਬੈਠੇ ਅਤੇ ਫਿਰ ਆਪਣੇ ਆਪ ਮੀਟਿੰਗ 'ਚ ਆਂਟੀ ਚਲੇ ਗਏ। ਅਤੇ ਉਸ ਤੋਂ ਬਾਅਦ ਵਿੱਚ ਹੀ ਮੈਂਨੇ ਅੱਜ ਗੁਰੂ ਜੀ ਤੋਂ ਮਾਫੀ ਮੰਗ ਕੇ ਮੈਂਨੇ 7:20 'ਤੇ ਸਤਸੰਗ ਸ਼ੁਰੂ ਕੀਤਾ। ਸੋ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਗੁਰੂ ਜੀ ਨੇ ਕਰਵਾ ਲਿਆ ਸਤਸੰਗ। ਮੈਨੂੰ ਤਾਂ ਇਹ ਵੀ ਉਮੀਦ ਨਹੀਂ ਸੀ ਕਿ ਇਸ ਵੀਰਵਾਰ ਨੂੰ ਮੇਰੇ 17, 16 ਤਰੀਕ ਨੂੰ ਵੀ ਸਤਸੰਗ ਹੋ ਵੀ ਜਾਊਗਾ ਮੇਰੇ ਤੋਂ ਕਿ ਨਹੀਂ ਹੋਊਗਾ। ਸੋ ਗੁਰੂ ਜੀ ਨੂੰ ਮੈਂ ਇਹੀ ਅਰਦਾਸ ਕਰਦੀ ਵੀ ਗੁਰੂ ਜੀ ਜੋ ਮੈਨੂੰ ਸਮਝਾਉਂਦੇ ਨੇ, ਉਹਨਾਂ ਦੇ ਹੁਕਮ ਮੁਤਾਬਿਕ ਆਪਾਂ ਨੂੰ ਉਵੇਂ ਕਰਨਾ ਚਾਹੀਦਾ। ਸੋ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ ਦਾ। ਸੰਗਤ ਜੀ, ਸਤਸੰਗ ਦੀ ਕਦੇ ਗਿਣਤੀ ਨਹੀਂ ਕਰਨੀ ਚਾਹੀਦੀ। ਸਤਸੰਗ ਤਾਂ ਬਹੁਤ ਹੁੰਦੇ ਨੇ। ਗੁਰੂ ਜੀ ਤਾਂ ਆਪਣੇ ਨਾਲ ਮਿੰਟ ਮਿੰਟ ਬਾਅਦ ਸਤਸੰਗ ਕਰਦੇ ਨੇ, ਆਪਣਾ ਕਿੰਨਾ ਕੰਮ ਕਰਦੇ ਨੇ। ਆਪਾਂ ਨੂੰ ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ, ਆਪਾਂ ਨੂੰ ਉਹਨਾਂ ਦੀ ਗਿਣਤੀ ਨਹੀਂ ਕਰਨੀ ਚਾਹੀਦੀ। ਭਗਵਾਨ ਦੇ ਕੰਮਾਂ ਦੀ ਗਿਣਤੀ ਕਿਉਂ ਕਰੀਏ? ਭਗਵਾਨ ਦਾ ਤਾਂ ਆਪਾਂ ਸਾਰੀ ਉਮਰ ਨਹੀਂ ਦੇਣ ਦੇ ਸਕਦੇ। ਉਹਨਾਂ ਦੇ ਹੁਕਮ ਨਾਲ ਤਾਂ ਆਪਾਂ ਸਾਰਾ ਕੁਛ ਚੱਲਦਾ। ਆਪਾਂ ਜੇ ਉਹਨਾਂ ਦਾ ਹੀ ਐਂ ਗਿਣ ਗਿਣ ਕੇ ਸ਼ੁਕਰਾਨਾ ਕਰਨ ਲੱਗੇ ਤਾਂ ਆਪਾਂ ਤਾਂ ਬਸ ਫਿਰ ਉਹਨਾਂ ਦੀ ਗਿਣਤੀ ਨਹੀਂ ਕਰ ਸਕਦੇ ਆਪਾਂ। ਬਸ ਮੇਰੇ ਕਹਿਣ ਦਾ ਮਤਲਬ ਇਹ ਹੈ ਸੰਗਤ ਜੀ। ਸੋ ਅਣਗਿਣਤ ਸ਼ੁਕਰਾਨਾ ਸਤਸੰਗ ਕਰੋ, ਗੁਰੂ ਜੀ ਦਾ ਮੰਤਰ ਜਾਪ ਕਰੋ। ਗੁਰੂ ਜੀ ਵਿੱਚ ਸਤਸੰਗ ਵਿੱਚ ਜੋ ਉਪਾਅ ਦੱਸ ਸਕਦੇ ਨੇ, ਉਹਨਾਂ ਨੂੰ ਕਰੋ, ਸਤਸੰਗ ਧਿਆਨ ਨਾਲ ਸੁਣੋ। ਸੰਗਤ ਜੀ, ਗੁਰੂ ਜੀ ਤਾਂ ਕਹਿੰਦੇ ਨੇ, ਮੈਂ 100% ਦੇ ਵਿੱਚੋਂ 90% ਸੰਕਟ ਆਪਣੇ ਉੱਪਰ ਲੈ ਲੈਣਾ, 10% ਤੁਹਾਨੂੰ ਦਿੰਦਾ। ਸੋ ਉਹ ਵੀ ਤੁਸੀਂ ਆਪਣੇ ਮੰਤਰ ਜਾਪ ਕਰਕੇ ਆਪਣੇ ਕਟਵਾ ਲਓ। ਸੰਗਤ ਜੀ, ਸਾਰੇ ਸੰਗਤ ਨੂੰ ਹੀ ਕਹਿੰਦੀ ਹਾਂ ਮੈਂ ਵੀ ਆਪਣਾ ਸਤਸੰਗ ਸੁਣੋ, ਮੰਤਰ ਜਾਪ ਕਰੋ, ਅੰਮ੍ਰਿਤ ਵੇਲਾ ਕਰੋ। ਅੰਮ੍ਰਿਤ ਵੇਲਾ ਚਾਹੇ 10 ਮਿੰਟ ਕਰੋ ਬੈਠ ਕੇ, ਗੁਰੂ ਜੀ ਕਹਿੰਦੇ ਕੋਈ ਨਹੀਂ, ਮੈਂ ਤੁਹਾਡੇ ਆਪਣੇ ਆਪ ਤਿੰਨ ਚਾਰ ਵੀ ਮੈਂ ਆਪੇ ਕਰਵਾ ਦੂੰਗਾ। ਦੇਖੋ ਸੰਗਤ ਜੀ, ਨਾ ਮੈਨੂੰ ਦਿਨੇ ਵੀ ਨੀਂਦ ਆਉਂਦੀ ਹੈ, ਚਾਹੇ ਮੈਂ 3 ਵਜੇ ਉੱਠਦਾ, 4 ਵਜੇ ਉਠਾ ਦੇਣ ਗੁਰੂ ਜੀ ਮੈਨੂੰ। ਮੈਨੂੰ ਆਪਣੇ ਆਪ ਹੀ ਸਾਰਾ ਦਿਨ ਤੋਰੀ ਫਿਰੀ ਜਾਂਦੇ ਨੇ। ਬਸ ਗੁਰੂ ਜੀ ਦੀ ਕਿਰਪਾ ਹੈ, ਬਸ ਐਂ ਬਣੀ ਰਹੇ ਗੁਰੂ ਜੀ। ਬਸ ਤੁਹਾਡੇ ਅੱਗੇ ਹੀ ਅਰਦਾਸ ਹੈ ਗੁਰੂ ਜੀ, ਬਸ ਸਾਰੇ ਪਰਿਵਾਰ ਨੂੰ ਆਪਣੀ ਸੁਰੱਖਿਆ ਕਵਚ ਸੁਰੱਖਿਅਤ ਰੱਖਿਓ, ਸਾਰੇ ਗੁਰੂ ਸੰਗਤ ਨੂੰ ਆਪਣੀ ਸੁਰੱਖਿਆ ਕਵਚ ਸੁਰੱਖਿਅਤ ਰੱਖਿਓ। ਅਸੀਂ ਸ਼ੁਕਰਾਨਾ ਸ਼ੁਕਰਾਨਾ ਕਰਦੇ ਰਹੀਏ, ਹਰ ਵੇਲੇ ਸ਼ੁਕਰਾਨਾ ਕਰਦੇ ਰਹੀਏ ਗੁਰੂ ਜੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤ ਅਨੰਤ ਸ਼ੁਕਰਾਨਾ ਗੁਰੂ ਜੀ। ਇਹ ਸਤਸੰਗ ਗੁਰੂ ਜੀ, ਸੰਗਤ ਜੀ, ਮੈਂ ਅੰਮ੍ਰਿਤ ਵੇਲੇ ਬੈਠ ਕੇ ਕਰ ਰਹੀ ਹਾਂ। ਗੁਰੂ ਜੀ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਟੈਨਸ਼ਨ ਲਈ ਬੈਠੀ, ਚੱਲ ਉੱਠ ਕੇ ਪਹਿਲਾਂ ਸ਼ੁਕਰਾਨਾ ਕਰ। ਸੰਗਤ ਜੀ, ਮੈਂ ਅੰਮ੍ਰਿਤ ਵੇਲਾ ਕਰਕੇ, ਜਪੁਜੀ ਸਾਹਿਬ ਦਾ ਪਾਠ ਕਰਕੇ ਹੀ ਫਿਰ ਮੈਂ ਸ਼ੁਕਰਾਨਾ ਸਤਸੰਗ ਕੀਤਾ। ਸੰਗਤ ਜੀ, ਗੁਰੂ ਜੀ ਦੇ ਮੈਸੇਜ ਵੀ ਕਈ ਆ ਰਹੇ ਸੀਗੇ ਵੀ ਤੂੰ ਸ਼ਿਵ ਪੁਰਾਣ ਸ਼ੁਰੂ ਕਰ, ਸ਼ਿਵ ਪੁਰਾਣ ਸ਼ੁਰੂ ਕਰ।
ਫਿਰ ਸੰਗਤ ਜੀ, ਇੱਕ YouTube 'ਤੇ ਆਂਟੀ ਜੀ ਦਾ ਸ਼ਿਵ ਪੁਰਾਣ ਆਉਂਦਾ ਹੁੰਦਾ ਅਧਿਆਇ ਮੁਤਾਬਿਕ, ਅਤੇ ਮੈਂ ਉਹ ਵੀ ਸ਼ੁਰੂ, ਮਤਲਬ ਜਦੋਂ ਮੈਂ ਜੋਤ ਲਗਾਉਂਦੀ, ਮੈਂ ਕੋਲ ਲਗਾ ਲੈਂਦੀ ਹਾਂ ਅਤੇ ਆਂਟੀ ਜੀ ਪੂਰਾ ਵਧੀਆ ਸੁਣਾਉਂਦੇ ਨੇ ਉਹ। ਚਲੋ ਗੁਰੂ ਜੀ ਕਹਿੰਦੇ ਨੇ ਜੇ ਤੁਸੀਂ ਪੜ੍ਹ ਨਹੀਂ ਸਕਦੇ ਤਾਂ ਤੁਸੀਂ ਆਪਣੇ ਘਰ 'ਚ ਲਗਾ ਕੇ ਸੁਣੋ, ਤਾਂ ਕਿ ਘਰ ਦੀ ਵਾਈਬ੍ਰੇਸ਼ਨ ਨੈਗੇਟਿਵ ਤੋਂ ਪੋਜ਼ੀਟਿਵ ਹੋ ਜਾਵੇ। ਸੋ ਸੰਗਤ ਜੀ, ਆਪਣੇ ਘਰ ਦੇ ਵਿੱਚ ਹਮੇਸ਼ਾ ਪਾਠ, ਗੁਰਬਾਣੀ ਚਲਾਈ ਰੱਖੋ, ਸਤਸੰਗ ਚਲਾਈ ਰੱਖੋ, ਪੋਜ਼ੀਟਿਵਿਟੀ ਬਣਾਈ ਰੱਖੋ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੋ ਤੁਸੀਂ ਸਾਨੂੰ ਚੰਗੇ ਕੰਮਾਂ 'ਚ ਪਾਇਆ ਹੈ। ਬਹੁਤ ਬਹੁਤ ਸ਼ੁਕਰਾਨਾ ਗੁਰੂ ਜੀ। ਬਸ ਐਵੇਂ ਸਾਰੀ ਉਮਰ ਆਪਣੀ ਚੈਨਲ ਨਾਲ ਜੁੜੀ ਰੱਖਿਓ ਗੁਰੂ ਜੀ। ਇਹੀ ਅਰਦਾਸ ਹੈ ਤੁਹਾਡੇ ਅੱਗੇ। ਸਾਰੇ ਪਰਿਵਾਰ ਨੂੰ, ਸਾਰੇ ਘਰ ਦੇ ਬੱਚਿਆਂ ਨੂੰ, ਸਭ ਨੂੰ ਆਪਣੇ ਨਾਲ ਜੋੜਿਓ। ਸਭ ਨੂੰ ਗਲਤ ਕੰਮਾਂ ਤੋਂ ਦੂਰ ਰੱਖਿਓ ਗੁਰੂ ਜੀ, ਨੈਗੇਟਿਵਿਟੀ ਤੋਂ ਦੂਰ ਰੱਖਿਓ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਕਰਦੇ ਰਹੀਏ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ।